ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮਿੱਠੀਆਂ ਫੇਣੀਆਂ ਬਣਾਵਾਂਗੇ। ਫੇਣੀਆਂ ਬਣਾਉਣ ਦੇ ਲਈ ਇੱਕ ਕੜਾਹੀ ਦੇ ਵਿੱਚ ਇੱਕ ਚਮਚ ਦੇਸੀ ਘਿਓ ਲਵਾਂਗੇ, ਕੁਝ ਡਰਾਈ ਫਰੂਟ ਲਵਾਂਗੇ। ਡਰਾਈ ਫਰੂਟ ਨੂੰ ਰੋਸਟ ਕਰ ਲਵਾਂਗੇ ਗੋਲਡਨ ਬਰਾਊਨ ਹੋਣ ਤੱਕ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਤੇ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਹੁਣ ਡਰਾਈ ਫਰੂਟਸ ਵਿੱਚੋਂ ਖੁਸ਼ਬੂ ਆਉਣੀ ਸ਼ੁਰੂ ਹੋ ਚੁੱਕੀ ਹੈ ਜੀ। ਵੈਸੇ ਤਾਂ ਆਪਾਂ ਇਹਨਾਂ ਫੇਣੀਆਂ ਨੂੰ ਬਿਨਾਂ ਦੁੱਧ ਤੋਂ ਵੀ ਬਣਾ ਸਕਦੇ ਹਾਂ ਜੀ, ਪਰ ਅੱਜ ਆਪਾਂ ਇਹਨਾਂ ਫੇਣੀਆਂ ਨੂੰ ਦੁੱਧ ਪਾ ਕੇ ਬਣਾਵਾਂਗੇ। ਸਾਰੇ ਡਰਾਈ ਫਰੂਟ ਚੰਗੀ ਤਰ੍ਹਾਂ ਰੋਸਟ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਇੱਕ ਕੌਲੀ ਦੇ ਵਿੱਚ ਕੱਢ ਲਵਾਂਗੇ। ਸਾਰੇ ਡਰਾਈ ਫਰੂਟ ਨੂੰ ਕੌਲੀ ਦੇ ਵਿੱਚ ਕੱਢ ਲਵਾਂਗੇ ਇਸ ਤਰੀਕੇ ਨਾਲ। ਹੁਣ ਆਪਾਂ ਸਾਰੇ ਡਰਾਈ ਫਰੂਟਸ ਨੂੰ ਕੌਲੀ ਦੇ ਵਿੱਚ ਕੱਢ ਲਿਆ ਹੈ ਤੇ ਹੁਣ ਆਪਾਂ ਉਸੇ ਕੜਾਹੀ ਦੇ ਵਿੱਚ ਇੱਕ ਚਮਚ ਘਿਓ ਲਵਾਂਗੇ ਦੇਸੀ ਤੇ ਘਿਓ ਦੇ ਵਿੱਚ ਫੇਣੀਆਂ ਪਾਵਾਂਗੇ ਤੇ ਫੇਣੀਆਂ ਨੂੰ ਵੀ ਆਪਾਂ ਰੋਸਟ ਕਰ ਲਵਾਂਗੇ ਗੋਲਡਨ ਬਰਾਊਨ ਹੋਣ ਤੱਕ। ਚੰਗੀ ਤਰ੍ਹਾਂ ਰੋਸਟ ਕਰ ਲਵਾਂਗੇ ਫੇਣੀਆਂ ਨੂੰ। ਸਾਰੀਆਂ ਫੇਣੀਆਂ ਨੂੰ ਲੋ ਫਲੇਮ ਤੇ ਰੋਸਟ ਕਰ ਲਵਾਂਗੇ। ਪਤਲੀਆਂ ਹੋਣ ਕਾਰਨ ਤਾਂ ਕਿ ਜਲ ਨਾ ਜਾਣ, ਆਪਾਂ ਲੋ ਫਲੇਮ ਤੇ ਰੋਸਟ ਕਰ ਲਵਾਂਗੇ ਸਾਰੀਆਂ ਫੇਣੀਆਂ ਨੂੰ। ਸਾਰੀਆਂ ਫੇਣੀਆਂ ਨੂੰ ਰੋਸਟ ਕਰ ਲਵਾਂਗੇ ਤਾਂ ਕਿ ਟੇਸਟ ਵਧੀਆ ਆਵੇ। ਆਪਾਂ ਫੇਣੀਆਂ ਨੂੰ ਥੋੜ੍ਹਾ ਇਸ ਤਰੀਕੇ ਨਾਲ ਲੰਬਾ ਹੀ ਰੱਖਿਆ ਸੀ, ਬਾਕੀ ਆਪਾਂ ਇਸ ਨੂੰ ਥੋੜ੍ਹਾ ਬਰੀਕ ਵੀ ਤੋੜ ਸਕਦੇ ਹਾਂ। ਫੇਣੀਆਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲਵਾਂਗੇ ਤਾਂ ਕਿ ਫੇਣੀਆਂ ਦਾ ਕੱਚਾਪਨ ਚਲਾ ਜਾਏ। ਇਸ ਤਰੀਕੇ ਨਾਲ ਸਾਰੀਆਂ ਫੇਣੀਆਂ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ।
ਹੁਣ ਸਾਰੀਆਂ ਫੇਣੀਆਂ ਰੋਸਟ ਹੋ ਚੁੱਕੀਆਂ ਨੇ। ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਸਾਰੀਆਂ ਫੇਣੀਆਂ ਨੂੰ। ਹੁਣ ਆਪਾਂ ਸਾਰੀਆਂ ਫੇਣੀਆਂ ਨੂੰ ਪਲੇਟ ਵਿੱਚ ਕੱਢ ਲਿਆ ਹੈ। ਫੇਣੀਆਂ ਬਣਾਉਣ ਦੇ ਲਈ ਇੱਕ ਪਤੀਲਾ ਲਵਾਂਗੇ। ਦੁੱਧ ਲਵਾਂਗੇ ਸਾਢੇ ਸੱਤ ਸੌ ਗ੍ਰਾਮ। ਇਹ ਜੋ ਦੁੱਧ ਲਿਆ ਆਪਾਂ, ਇਹ ਦੁੱਧ ਫੁੱਲ ਕਰੀਮ ਹੈ ਜੀ। ਹੁਣ ਆਪਾਂ ਦੁੱਧ ਨੂੰ ਥੋੜਾ ਗਾੜਾ ਹੋਣ ਦਿਆਂਗੇ। ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ। ਚੰਗੀ ਤਰ੍ਹਾਂ ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ ਤਾਂ ਕਿ ਦੁੱਧ ਗਾੜਾ ਹੋ ਕੇ ਪਤੀਲੇ ਦੇ ਸਾਈਡਾਂ ਤੇ ਨਾ ਚਿਪਕੇ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਸਟਰਡ ਵਾਲੀ ਖੀਰ ਦੀ ਵੀਡੀਓ ਵੀ ਪਾ ਰੱਖੀ ਹੈ ਜੀ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ। ਇੱਕ ਉਬਾਲ ਆਉਣ ਦਿਆਂਗੇ ਦੁੱਧ ਨੂੰ। ਇੱਕ ਉਬਾਲ ਆਉਣ ਤੇ ਇੱਕ ਇਲਾਇਚੀ ਪਾਵਾਂਗੇ। ਉਬਾਲ ਆਉਣ ਤੇ ਇਲਾਇਚੀ ਪਾਉਣ ਦੇ ਨਾਲ ਇਲਾਇਚੀ ਸਾਰੇ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਏਗੀ ਤੇ ਸਾਰੇ ਦੁੱਧ ਦੇ ਵਿੱਚ ਵਧੀਆ ਫਲੇਵਰ ਆਏਗਾ। ਇਸ ਲਈ ਆਪਾਂ ਇੱਕ ਉਬਾਲ ਆਉਣ ਤੇ ਇਲਾਇਚੀ ਪਾਵਾਂਗੇ ਤੇ ਨਾਲ ਨਾਲ ਹਿਲਾਉਂਦੇ ਰਵਾਂਗੇ ਦੁੱਧ ਨੂੰ। ਦੁੱਧ ਨੂੰ ਇੱਕ ਉਬਾਲ ਆਉਣ ਤੇ ਫੇਣੀਆਂ ਪਾਵਾਂਗੇ। ਸਾਰੀਆਂ ਫੇਣੀਆਂ ਨੂੰ ਐਡ ਕਰ ਦੇਵਾਂਗੇ ਦੁੱਧ ਦੇ ਵਿੱਚ। ਚੰਗੀ ਤਰ੍ਹਾਂ ਹਿਲਾ ਦੇਵਾਂਗੇ ਫੇਣੀਆਂ ਨੂੰ ਤੇ ਦੁੱਧ ਨੂੰ, ਤਾਂ ਕਿ ਫੇਣੀਆਂ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਫੇਣੀਆਂ ਬਣ ਕੇ ਤਿਆਰ ਹੁੰਦੀਆਂ ਨੇ ਜੀ। ਚੰਗੀ ਤਰ੍ਹਾਂ ਹਿਲਾ ਲਵਾਂਗੇ ਫੇਣੀਆਂ ਨੂੰ। ਹੁਣ ਇੱਕ ਬੋਇਲ ਆ ਚੁੱਕਿਆ, ਆਪਾਂ ਖੰਡ ਲਵਾਂਗੇ। ਖੰਡ ਆਪਾਂ ਸੱਤਰ ਗ੍ਰਾਮ ਲਈ ਸੀ ਜੀ। ਆਪਾਂ ਖੰਡ ਆਪਣੇ ਟੇਸਟ ਅਨੁਸਾਰ ਵੱਧ ਘੱਟ ਲੈ ਸਕਦੇ ਹਾਂ, ਜਿੰਨੀ ਕੁ ਆਪਾਂ ਮਿੱਠਾ ਖਾਣਾ ਪਸੰਦ ਕਰਦੇ ਹਾਂ। ਅੱਠ ਤੋਂ ਦਸ ਮਿੰਟ ਦੇ ਲਈ ਫੇਣੀਆਂ ਨੂੰ ਪਕਾ ਲਵਾਂਗੇ। ਪੱਕਣ ਤੇ ਆਪਾਂ ਇਸ ਦੇ ਵਿੱਚ ਡਰਾਈ ਫਰੂਟਸ ਐਡ ਕਰਾਂਗੇ।
ਇੱਕ ਉਬਾਲ ਆਉਣ ਤੇ ਡਰਾਈ ਫਰੂਟਸ ਐਡ ਕਰਾਂਗੇ। ਸਾਰੇ ਡਰਾਈ ਫਰੂਟਸ ਇੱਕੋ ਵਾਰੀ 'ਚ ਹੀ ਐਡ ਕਰ ਦੇਵਾਂਗੇ, ਨਾਲ ਨਾਲ ਹਿਲਾਉਂਦੇ ਰਵਾਂਗੇ। ਹੁਣ ਆਪਣੀਆਂ ਫੇਣੀਆਂ ਬਣ ਕੇ ਤਿਆਰ ਨੇ ਜੀ। ਆਪਾਂ ਇਸ ਤਰੀਕੇ ਨਾਲ ਵੀ ਫੇਣੀਆਂ ਨੂੰ ਗਰਮ-ਗਰਮ ਖਾ ਸਕਦੇ ਹਾਂ ਤੇ ਫੇਣੀਆਂ ਨੂੰ ਆਪਾਂ ਠੰਡਾ ਕਰਕੇ ਫਰਿੱਜ ਵਿੱਚ ਰੱਖ ਕੇ ਵੀ ਖਾ ਸਕਦੇ ਹਾਂ, ਫਿਰ ਵੀ ਫੇਣੀਆਂ ਵਧੀਆ ਲੱਗਣਗੀਆਂ ਟੇਸਟ ਦੇ ਵਿੱਚ। ਹੁਣ ਫੇਣੀਆਂ ਬਣ ਕੇ ਤਿਆਰ ਨੇ ਜੀ। ਆਪਾਂ ਫੇਣੀਆਂ ਨੂੰ ਇੱਕ ਕੌਲੀ ਦੇ ਵਿੱਚ ਸਰਵ ਕਰ ਲਵਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ।